ਇਹ ਜੀ ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। 4 ਵਜੇ, 4:15 ਵਜੇ ਦੀ ਗੱਲ ਹੈ ਜੀ। ਦੁਕਾਨਦਾਰ ਅਸੀਂ ਬਾਹਰ ਬੈਠੇ ਚਾਹ ਪੀਂਦੇ ਪਏ ਆ, ਚਾਰ ਅਣਪਛਾਤੇ ਲੋਕ ਆਏ ਆ ਜੀ। ਉਹ ਆ ਕੇ ਡਾਂਗਾਂ ਮਾਰ ਕੇ, ਨਾ ਕਿਸੇ ਨਾਲ ਕੋਈ ਗੱਲ ਕੀਤੀ, ਨਾ ਕੁਛ, ਨਾ ਸਾਡੇ ਨਾਲ ਕੋਈ ਲਾਗਾ ਕੋਈ ਹੈ, ਮਾਰ ਕੇ ਤੇ ਭੱਜ ਗਏ।
ਮੇਰੇ ਤੇ ਤੇ ਮੇਰੇ ਨਾਲ ਅਰਪਨ ਜੈਨ।
ਯੋਗੀ ਜੀ ਤੇ ਤੇ ਅਰਪਣ ਤੇ ਜੀ। ਦੋਨਾਂ ਦਾ ਕਰਿਆਨੇ ਦਾ ਕੰਮ ਹੈ ਜੀ।
ਓਕੇ ਜੀ, ਕੀ ਪਤਾ ਲੱਗਿਆ ਜੀ ਵਜ੍ਹਾ ਰੰਜਿਸ਼ ਜਾਂ?
ਵਜ੍ਹਾ ਰੰਜਿਸ਼ ਜੀ, ਇਹ ਤਾਂ ਗੁੰਡਾਗਰਦੀ ਸ਼ੁਰੂ ਹੋ ਗਈ ਹੈ ਜੀ ਪੰਜਾਬ ਦੇ ਵਿੱਚ। ਜਿਹੜਾ ਮਰਜ਼ੀ ਆਂਦਾ ਵਾ। ਅੱਜ ਤੋਂ 15 ਦਿਨ ਪਹਿਲਾਂ ਵੀ ਇੱਥੇ ਕਿਰਪਾਨਾਂ ਚੱਲੀ ਆ ਮੰਡੀ 'ਚ, ਉਦੋਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਫੇਰ ਹੋਇਆ, ਅਗਾਂਹ ਵੀ ਇਹੀ ਕੁਛ ਹੋਣਾ।
ਅਸੀਂ ਤਾਂ ਜੀ ਵਪਾਰਕ ਅਦਾਰਿਆਂ ਦੇ ਬੰਦੇ ਆ, ਸਾਡੀ ਕਿਸੇ ਨਾਲ ਕੋਈ ਲਾਗ ਨਹੀਂ, ਕੋਈ ਡਾਟ।
ਕੋਈ ਲੁੱਟ ਲੁੱਟ ਕਰਨ ਦੀ ਵੀ ਕੋਸ਼ਿਸ਼ ਕੀਤੀ?
ਕੋਈ ਲੁੱਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ, ਚਾਹ ਪੀਂਦੇ ਪਏ ਬੈਠੇ ਆਰਾਮ ਨਾਲ, ਸਿੱਧਾ ਆਏ ਮਾਰਦੇ ਆ।
ਨਹੀਂ, ਕੋਈ ਲੁੱਟ ਖੋਹਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜੀ। ਤੇ ਆਏ ਆ ਤੇ ਸਿੱਧਾ ਮਾਰਦੇ ਆ ਤੇ ਅਸੀਂ ਦੋ ਤਿੰਨ ਦੁਕਾਨਦਾਰ ਪਿੱਛੇ ਵੀ ਭੱਜੇ, ਓਨੇ ਨੂੰ ਆਪਦਾ ਭੱਜ ਗਏ ਉਹ।
ਬਸ ਜਾਨੋਂ ਮਾਰਨ ਦਾ ਕੋਸ਼ਿਸ਼ ਕੀਤੀ ਗਈ।
ਕਾਹਦੇ ਤੇ ਸੀ?
ਮੋਟਰਸਾਈਕਲਾਂ ਤੇ ਦੋ ਮੋਟਰ, ਨੰਬਰ ਪਲੇਟਾਂ ਤੇ ਟੇਪ
ਮੋਟਰਸਾਈਕਲ ਸੀ ਦੋ।
ਤੇ ਟੇਪ ਲੱਗੀ ਵੀ ਹੈ ਜੀ, ਉਹ ਨੰਬਰ ਪਲੇਟ ਮੋਟਰਸਾਈਕਲ ਆ ਗਏ ਆ ਉਹਦੇ ਚ ਕੈਮਰਿਆਂ 'ਚ।
ਲੱਗੀ ਹੋਈ ਸੀ।
ਚਿਹਰੇ ਢਕੇ ਸੀ ਉਹਨਾਂ
ਚਿਹਰੇ ਸਾਫਿਆਂ ਨਾਲ ਢਕੇ ਹੋਏ ਸੀਗੇ ਜੀ।
ਚਿਹਰੇ ਢਕੇ ਹੋਏ।
ਗੱਡੀ ਵਾਲਾ ਦਾ ਨਾਮ ਆ ਤੁਹਾਡਾ ਕੀ ਨਾਮ ਜੀ?
ਚਲੋ ਬਾਈ ਜੀ, ਹਾਂਜੀ ਬਾਈ, ਤੁਹਾਡੀ ਹੋਈ ਸੀ ਗੱਲਬਾਤ? ਕੀ ਨਾਮ ਆਪਣਾ?
ਮੇਰਾ ਨਾਮ ਯੋਗੇਸ਼ ਸਿੰਗਲਾ ਹੈ ਜੀ।
ਕੀ ਕਰ ਰਹੇ ਸਰ?
ਆ ਗੱਡੀ ਵਾਲਾ
ਮੇਰਾ ਸਾਹਮਣੇ ਕਰਿਆਨੇ ਦਾ ਕੰਮ ਹੈ ਜੀ, ਗੋਬਿੰਦ ਟ੍ਰੇਡਿੰਗ ਕੰਪਨੀ ਦੇ ਨਾਂ ਤੇ।
04
ਤੇ ਮੇਰੀ ਦੁਕਾਨ ਦੇ ਬਾਹਰ ਹੀ ਅਸੀਂ ਦੋਨੋਂ, ਮੈਂ ਤੇ ਅਰਪਨ ਜੈਨ, ਸਾਹਮਣੇ ਮਹਾਵੀਰਾ ਟ੍ਰੇਡਰ ਤੋਂ ਬਿਲੋਂਗ ਕਰਦੇ ਭਾਈ ਸਾਹਿਬ, ਅਸੀਂ ਬੈਠ ਕੇ ਸ਼ਾਮ ਦੀ ਚਾਹ ਪੀਂਦੇ ਵਿਹਲੇ ਸੀ। ਅਸੀਂ ਚਾਹ ਪੀ ਰਹੇ ਸੀਗੇ ਤੇ ਅਸੀਂ ਤਾਂ ਬੜੇ ਲਈਅਰ ਮੂਡ 'ਚ ਬੈਠੇ ਆਰਾਮ ਨਾਲ ਚਾਹ ਪੀ ਰਹੇ ਸੀ ਤੇ ਅਣਪਛਾਤੇ ਬੰਦੇ ਚਿਹਰੇ ਢਕੇ ਹੋਏ ਆਏ ਤੇ ਉਹਨਾਂ ਨੇ ਆਉਂਦੇ ਸਾਰ ਸਾਡੇ ਤੇ ਡਾਂਗਾਂ ਨਾਲ ਤੇ ਬੇਸਬਾਲਾਂ ਨਾਲ ਹਮਲਾ ਕਰਤਾ।
ਬੇਸਬਾਲ ਸੀ।
ਜਦੋਂ ਨੂੰ ਅਸੀਂ ਕੋਈ ਸੰਭਲ ਪਾਉਂਦੇ, ਉਹਨਾਂ ਨੇ ਸਾਨੂੰ ਵਾਹਵਾ ਸਾਰਾ ਕੁੱਟਿਆ ਸੀ। ਕੁਛ ਇੱਧਰ ਉੱਧਰ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ। ਜਦੋਂ ਵਾਪਸ ਅਸੀਂ ਉਹਨਾਂ ਵੱਲ ਗਏ, ਇੰਨੇ ਨੂੰ ਉਹ ਮਤਲਬ ਭੱਜ ਕੇ ਉਹ ਨਿਕਲ ਗਏ।
ਕੋਈ ਰੌਲਾ ਸੀ ਕਾਰ ਪਾਰਕਿੰਗ ਦਾ ਕੋਈ ਹੈ ਜਾਂ?
ਕੋਈ ਏਦਾਂ ਦਾ ਕਾਰ ਪਾਰਕਿੰਗ ਦਾ
ਨਹੀਂ ਜੀ, ਨਹੀਂ, ਕੋਈ ਰੌਲਾ ਅੱਜ ਸਾਡਾ ਕਿਸੇ ਨਾਲ ਸਾਡਾ
ਕਾਰ ਦਾ ਸੀਗਾ, ਪਾਰਕਿੰਗ ਦਾ ਉੱਥੇ ਦਾ।
ਅੱਜ ਦਾ ਕੋਈ ਨਹੀਂ, ਅੱਜ ਦਾ
ਕੋਈ ਪਾਰਕਿੰਗ ਦਾ
ਅੱਜ ਦਾ ਨਹੀਂ ਸੀਗਾ,
ਕੋਈ ਰੋਲਾ ਨਹੀਂ ਸੀਗਾ।
ਕਿਸੇ ਕਿਸਮ ਦਾ ਕੋਈ ਸਾਡੇ ਨਾਲ ਕੋਈ ਰੌਲਾ ਨਹੀਂ। ਅਸੀਂ ਇੱਕ ਇਹ ਸੋਚ ਰਹੇ ਹਾਂ ਵੀ 3 ਦਿਨ ਪਹਿਲਾਂ ਸਾਡਾ ਕਿਸੇ ਨਾਲ ਮਤਲਬ ਕਾਰ ਨੂੰ ਲੈ ਕੇ ਇੱਥੇ ਕੋਈ ਕਾਰ ਬਹਿਸ ਹੋਈ ਸੀ ਵੀ ਉਹ ਕਾਰ ਉੱਤੇ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਬਹਿਸ ਹੋਈ ਸੀਗੀ ਥੋੜੀ ਜੀ,
ਅਸੀਂ ਉਹਨੂੰ ਕਿਹਾ ਵੀ ਭੀੜ ਵਾਲੀ ਥਾਂ ਹੈ, ਵੀ ਤੁਸੀਂ ਇਹ ਕੰਮ ਨਾ ਕਰੋ, ਤੇ ਉਹ ਸਾਨੂੰ ਐਂ ਕਹਿੰਦੇ ਕੋਈ ਨਹੀਂ, ਤੁਹਾਨੂੰ ਦੇਖ ਲਾਂਗੇ। ਤੇ ਸਾਨੂੰ ਐਂ ਲੱਗਦਾ ਵੀ ਕਿਤੇ ਵੀ ਉਹ ਇਹ ਹਮਲਾ, ਕਿਉਂਕਿ ਹੋਰ ਤਾਂ ਸਾਡੀ ਵਪਾਰੀ ਆਦਮੀ ਦਾ ਕਿਸੇ ਨਾਲ ਸਾਡਾ ਕੋਈ ਲਾਗ ਡਾਟ ਹੈ ਹੀ ਨਹੀਂ ਕਿਸੇ ਕਿਸਮ ਦਾ।
ਸ਼ਾਇਦ ਹੋ ਸਕਦਾ ਵਾ।
ਦੁਕਾਨਾਂ ਹੁਣ ਬੰਦ ਕਰ ਦੇਣਾ ਹੁਣ ਤੁਸੀਂ?
ਸਾਰਾ ਵਪਾਰੀ ਨੇ ਜਦੋਂ ਤੱਕ ਫੜੇ ਨਹੀਂ ਜਾਂਦੇਗੇ, ਫੜੇ ਨਹੀਂ ਜਾਂਦੇਗੇ।
ਹਾਂ, ਟੋਟਲ ਬਾਜ਼ਾਰ ਵਪਾਰ ਬੰਦ ਰਹੂਗਾ ਜਦੋਂ ਤੱਕ ਉਹ ਬੰਦੇ ਟਰੇਸ ਨਹੀਂ ਹੁੰਦੇ, ਫੜੇ ਨਹੀਂ ਜਾਂਦੇ ਜੀ, ਕਿਉਂਕਿ ਇਹ ਸੁਰੱਖਿਆ ਦਾ ਮੁੱਦਾ ਹੈ ਜੀ। ਇਸ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਵਪਾਰੀਆਂ ਦੀ ਜਿਹੜੀ ਸੁਰੱਖਿਆ ਹੈ ਉਹ ਪੂਰੀ ਮੁਹੱਈਆ ਕਰਾਈ ਜਾਵੇ, ਕਿਉਂਕਿ ਵਪਾਰੀਆਂ ਦਾ ਹੁਣ ਸਾਡਾ ਤਾਂ ਇਹ ਪੋਜੀਸ਼ਨ ਹੋਈ ਪਈ ਹੈ, 7 ਵਜੇ ਤੋਂ ਬਾਅਦ ਸਾਰੀ ਮੰਡੀ ਤਾਂ ਹੀ ਬੰਦ ਹੋ ਜਾਂਦੀ ਹੈ ਵੀ ਸਾਡੀ ਸੁਰੱਖਿਆ ਕਰਨ ਵਾਲਾ ਹੀ ਕੋਈ ਨਹੀਂ।
ਸ਼ਾਮ ਨੂੰ 7 ਵਜੇ ਸਾਨੂੰ ਦੁਕਾਨਾਂ ਬੰਦ ਕਰਨੀ।
7 ਵਜੇ ਸਾਰਾ ਬਾਜ਼ਾਰ ਆਪਣਾ ਕਲੋਜ਼ ਹੋ ਜਾਂਦਾ ਤੇ ਨਹੀਂ ਤਾਂ ਇਹ ਬਾਜ਼ਾਰ 9 ਵਜੇ ਤੱਕ ਖੁੱਲੇ। ਪਰ ਪੁਲਿਸ ਕੋਲੇ ਜਾਈਦਾ ਤਾਂ ਪੁਲਿਸ ਕਹਿ ਦਿੰਦੀ ਹੈ ਸਾਡੇ ਕੋਲ ਤਾਂ ਇੰਨੇ ਮੁਲਾਜ਼ਮ ਹੀ ਹੈ ਨਹੀਂ ਵੀ ਜਿਹੜਾ ਅਸੀਂ ਚੌਂਕਾਂ ਦੇ ਵਿੱਚ ਖੜਾ ਸਕੀਏ, ਤੁਸੀਂ ਆਪਦੇ ਚੌਂਕੀਦਾਰ ਰੱਖੋ, ਤੁਸੀਂ ਆਪਦਾ ਰੱਖੋ। ਚੌਂਕੀਦਾਰ ਤਾਂ ਅਸੀਂ ਰਾਤ ਨੂੰ ਰੱਖ ਸਕਦੇ ਹਾਂ ਨਾ ਜੀ।
ਸੇਠੀ ਸਾਹਿਬ, ਇਸ ਤਰ੍ਹਾਂ ਤਾਂ ਵਪਾਰੀ ਦਾ ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਊਗਾ।
ਬਿਲਕੁਲ ਬਿਲਕੁਲ, ਇਹ ਵਪਾਰ ਕਰਨਾ ਕਾਫੀ ਜਿਹੜਾ।
ਹਾਂ, ਚੌਂਕੀਦਾਰ ਤਾਂ ਅਸੀਂ ਰਾਤ ਨੂੰ ਹੀ ਰੱਖ ਸਕਦੇ ਹਾਂ ਨਾ, ਜਦੋਂ ਅਸੀਂ SHO ਸਾਹਿਬ ਨੂੰ ਮਿਲਣ ਜਾਂਦੇ ਹਾਂ ਵੀ ਸਾਡੀ ਸੁਰੱਖਿਆ ਦਾ।
ਜਾਂ ਤਾਂ ਫਿਰ ਇਹ ਕਰ ਦਈਏ, ਦੋ ਦੋ ਬੰਦੇ ਅਸੀਂ ਹਰੀ ਕੋਈ ਦੁਕਾਨਾਂ ਦੇ ਬਾਹਰ ਪਾ ਦਈਏ ਬੋਡੀਗਾਰਡ ਆਪਦੇ ਬਚਾਅ ਲਈ।
PCR ਹੁਣ ਕਿੰਨੀ ਤੱਕ, ਮਤਲਬ ਜਦੋਂ ਇਹ ਘਟਨਾ ਹੁੰਦੀ ਹੈ ਜਿਹੜੇ ਟਾਈਮ ਤੇ, ਉਦੋਂ PCR ਕਿੰਨੀ ਦੂਰੀ ਤੇ ਸੀ?
ਦੋ ਨਾਰੇ ਲਗਾ ਦਿਓ ਜੀ।
ਮਤਲਬ ਇਹ ਸਾਰਾ ਕੁਝ ਇਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਇਹ ਸਿਰਫ ਖਾਨਾ ਪੂਰਤੀ ਦੀਆਂ ਗੱਲਾਂ ਹੈ ਜੀ। ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੇ
ਕਦ ਤੱਕ ਤੁਸੀਂ ਇਹ ਦੁਕਾਨਾਂ ਨੂੰ ਬੰਦ ਰੱਖੋਗੇ?
ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾਗਾ।
ਅਣਮਿੱਥੇ ਸਮੇਂ ਤੱਕ ਇਹ ਹੜਤਾਲ ਜਾਰੀ ਰਹੂਗੀ, ਜਦੋਂ ਤੱਕ ਉਹ ਅਣਪਛਾਤੇ ਬੰਦੇ ਸਾਡੇ ਸਾਹਮਣੇ ਨਹੀਂ ਲਿਆਂਦੇ ਜਾਂਦੇ ਤੇ ਉਹਨਾਂ ਦਾ ਮਕਸਦ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਸਾਨੂੰ ਕਿਉਂ ਜਾਨੋਂ ਮਾਰਨ ਆਏ।
ਸਾਨੂੰ ਇਨਸਾਫ ਨਹੀਂ ਮਿਲਦਾਗਾ। ਕਾਰਵਾਈ ਉਸ ਤੇ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਦੁਕਾਨਾਂ ਬੰਦ ਰਹੂਗੀਆਂ।
ਵੀ ਉਹ ਜਾਨੋਂ ਮਾਰਨ ਕਿਉਂ ਆਏ ਸੀ, ਸਾਨੂੰ ਉਹਨਾਂ ਦਾ ਕੀ ਮਕਸਦ ਸੀ?
ਅੱਜ ਇਹ ਦੁਕਾਨਾਂ ਬੰਦ ਹੈ, ਕੱਲ ਨੂੰ ਬਾਜ਼ਾਰ ਵੀ ਬੰਦ
ਬਾਜ਼ਾਰ ਵੀ ਬੰਦ ਹੋਊਗਾ। ਪੰਜਾਬ ਸਰਕਾਰ
ਮੁਰਦਾ।
ਅੱਜ ਪੁਰਾਣੀ ਦਾਣਾ ਮੰਡੀ ਵਿੱਚ ਕੋਈ ਘਟਨਾ ਵਾਪਰਨ ਬਾਰੇ ਸਾਨੂੰ ਸੂਚਨਾ ਮਿਲੀ ਸੀਗੀ, ਜਿੱਥੇ ਅਸੀਂ ਪੁਲਿਸ ਪਾਰਟੀ ਥਾਣਾ ਸਿਟੀ 1 ਅਤੇ ਥਾਣਾ ਸਿਟੀ 2 ਦੀ ਫੋਰਸ ਮੌਕੇ ਤੇ ਪੁੱਜੀ ਹੈ ਤੇ ਇੱਥੇ ਸੀਸੀਟੀਵੀ ਫੁਟੇਜ ਦੇ ਵਿੱਚ ਉਹ ਚਾਰ ਬੰਦਿਆਂ ਦੇ ਨਾਮ ਆ ਰਹੇ ਆ, ਉਹਨਾਂ ਨੂੰ ਵੇਖ ਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਦੁਕਾਨਦਾਰਾਂ ਦਾ ਇਲਜ਼ਾਮ ਜਾਇਆ ਗਿਆ ਕਿ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਸੁਰੱਖਿਆ ਮੁਹੱਈਆ ਨਹੀਂ ਕਰਾਈ ਜਾ ਰਹੀ ਦੁਕਾਨਦਾਰ।
ਸਾਨੂੰ 5 ਮਿੰਟ ਪਹਿਲਾਂ ਹੀ ਫੋਨ ਗਿਆ ਸੀ ਤੇ ਅਸੀਂ 5 ਵਿਦਇਨ 5 ਮਿੰਟ ਇੱਥੇ ਪਹੁੰਚੇ ਹਾਂ।
ਨਹੀਂ, ਰੂਟੀਨ ਦੀ ਗੱਲ ਕਰਦੇ ਕਿ ਰੂਟੀਨ ਵਿੱਚ
ਸੁਰੱਖਿਆ ਸਾਡੇ ਦੋ ਪੀਸੀਆਰ ਪੱਕੇ 4 ਤੇ 7 ਨੰਬਰ ਬੀਟ ਬਾਜ਼ਾਰ ਨੂੰ ਦਿੱਤੇ ਹੋਏ ਆ। ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਪੀਸੀਆਰ ਨਾਲ ਕੰਟੈਕਟ ਕਰਦੇ ਆ।
ਪਰ ਦੁਕਾਨਦਾਰਾਂ ਨੇ ਇਹ ਦਾਅਵਾ ਕੀਤਾ ਹੈ ਕਿ ਸ਼ਾਮ ਤੋਂ ਬਾਅਦ ਸਾਨੂੰ ਮਜਬੂਰਨ 7 ਵਜੇ ਤੋਂ ਪਹਿਲਾਂ ਦੁਕਾਨਾਂ ਬੰਦ ਕਰਨੀਆਂ ਪੈਂਦੀਆਂ, ਕਿਉਂਕਿ ਹਾਲਾਤ ਜਿਹੜੇ ਨੇ ਇੱਥੇ ਕਾਫੀ ਖਰਾਬ ਰਹਿੰਦੇ ਨੇ।
ਨਹੀਂ, ਕੋਈ ਖਰਾਬੀ ਨਹੀਂ। ਸਾਡੀ ਮੋਟਰਸਾਈਕਲ ਪੈਟਰੋਲਿੰਗ, ਪੀਸੀਆਰ 112 ਸਾਰੀਆਂ ਅਵੇਲੇਬਲ ਆ। ਜਦੋਂ ਵੀ ਕਿਸੇ ਨੂੰ ਲੋੜ ਆ ਤਾਂ ਉਹ 112 ਤੇ ਕਾਲ ਕਰ ਸਕਦਾ ਜੇ ਕੋਈ ਐਮਰਜੈਂਸੀ ਹੈਗੀ ਹੈ ਤਾਂ।
ਅੱਜ ਹੁਣ ਕਿਸ ਤਰ੍ਹਾਂ ਦੀ ਕਰ ਰਹੀ ਹੈ?
ਅੱਜ ਅਸੀਂ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਪੀੜਤ ਦੇ ਬਿਆਨ ਲੈ ਕੇ ਕਰ ਰਹੇ ਹਾਂ।
ਇਹ ਕਹਿੰਦੇ ਦੁਕਾਨਾਂ ਉਦੋਂ ਤੱਕ ਬੰਦ ਰਹਿਣਗੀਆਂ ਜਦੋਂ ਤੱਕ ਨਹੀਂ ਫੜੇ ਜਾਂਦੇ ਬੰਦੇ।
ਇਹਨਾਂ ਫੜਨ ਵਾਸਤੇ ਤਿੰਨ ਪੁਲਿਸ ਪਾਰਟੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ, ਰੇਡ ਕੀਤੇ ਜਾ ਰਹੇ ਆ ਤੇ ਜਲਦੀ ਫੜ ਕੇ ਇਹਨਾਂ ਨੂੰ ਸਲਾਖਾਂ ਵਿੱਚ ਭੇਜਾਂਗੇ।